ਦੇ ਜਸ਼ਨ ਦੇ ਵਿੱਚ ਭਾਰਤੀ ਹਾਕੀ ਟੀਮ ਦੇ ਸਾਬਕਾ ਕੋਚ ਰਿਪੁਦਮਨ ਕੁਮਾਰ ਸਿੰਘ ਨੇ ਵੀ ਪੂਰੀ ਟੀਮ ਨੂੰ ਵਧਾਈ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਬੜੀ ਖੁਸ਼ੀ ਦਾ ਦਿਨ ਹੈ ਕਿ ਭਾਰਤੀ ਹਾਕੀ ਟੀਮ ਨੇ ਇੱਕ ਵਾਰ ਫਿਰ ਆਪਣੀ ਪਛਾਣ ਬਣਾਈ ਹੈ। ਉਹਨਾਂ ਨੂੰ ਇਸ ਗੱਲ ਦਾ ਵੀ ਅਫਸੋਸ ਹੈ ਕਿ ਅੱਜ ਦੀ ਹਾਕੀ ਟੀਮ ਚੈਂਪੀਅਨਾਂ ਦੀ ਟੀਮ ਹੈ ਤੇ ਉਹਨਾਂ ਨੂੰ ਅੱਜ ਸੋਨ ਤਗਮੇ ਦੇ ਲਈ ਸੰਘਰਸ਼ ਕਰਨਾ ਚਾਹੀਦਾ ਸੀ, ਪਰ ਫਿਰ ਵੀ ਅਸੀਂ ਯੂਰਪ ਦੀਆਂ ਸਭ ਤੋਂ ਵੱਡੀਆਂ ਟੀਮਾਂ ਦੇ ਨਾਲ ਡਟ ਕੇ ਮੁਕਾਬਲਾ ਕੀਤਾ ਹੈ ਤੇ ਅੱਜ ਅਸੀਂ ਤੀਜੇ ਨੰਬਰ ਤੇ ਆਏ ਹਾਂ, ਜੋ ਕਿ ਵੱਡੀ ਗੱਲ ਹੈ। ਪੰਜਾਬ ਸਰਕਾਰ ਨੇ ਖਿਡਾਰੀਆਂ ਨੂੰ ਇੱਕ ਕਰੋੜ ਰੁਪਏ ਦੇਣ ਦਾ ਵਾਅਦਾ ਕੀਤਾ ਹੈ, ਜੋ ਕਿ ਚੰਗੀ ਗੱਲ ਹੈ। ਟੀਮ ਦੇ ਵਿੱਚ ਦਸ ਖਿਡਾਰੀ ਪੰਜਾਬ ਦੇ ਹਨ। ਉਹਨਾਂ ਕਿਹਾ ਹੈ ਕਿ ਹੁਣ ਸਰਕਾਰ ਨੂੰ ਦੋ ਹਜ਼ਾਰ ਅਠਾਈ ਦੀਆਂ ਅਗਲੀਆਂ ਓਲੰਪਿਕ ਖੇਡਾਂ ਦੇ ਲਈ ਖਿਡਾਰੀਆਂ ਨੂੰ ਤਿਆਰ ਕਰਨ ਦਾ ਕੰਮ ਸ਼ੁਰੂ ਕਰ ਦੇਣਾ ਚਾਹੀਦਾ ਹੈ, ਕਿਉਂਕਿ ਹਾਕੀ ਹੁਣ ਆਪਣੇ ਸਿਖਰ ਤੇ ਹੈ ਤੇ ਉਹ ਦਿਨ ਦੂਰ ਨਹੀਂ ਜਦੋਂ ਭਾਰਤੀ ਟੀਮ ਦੇ ਨਾਮ ਸੋਨੇ ਦਾ ਤਗਮਾ ਹੋਵੇਗਾ। ਉਹਨਾਂ ਟੀਮ ਦੇ ਸਾਰੇ ਖਿਡਾਰੀਆਂ ਨੂੰ ਵਧਾਈ ਦਿੱਤੀ ਹੈ ਤੇ ਉਜਵਲ ਭਵਿੱਖ ਦੀ ਵੀ ਕਾਮਨਾ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ। ਇੰਡੀਆ ਟੀਮ ਜਿਹੜੀ ਹੈ ਇੱਕ ਵਾਰੀ ਫੇਰ ਓਲੰਪਿਕਸ ਦੇ ਵਿੱਚ ਵਿਜੇ ਹੋਈ ਆ, ਕਾਂਸੇ ਪਦਕ ਜਿੱਤ ਕੇ ਆਈ ਆ ਔਰ ਬਹੁਤ ਖੁਸ਼ੀ ਦਾ ਮੌਕਾ ਹੈ। ਇਸ ਵਕਤ ਸਾਡੇ ਨਾਲ ਮੌਜੂਦ ਨੇ ਰਿਪੁਦਮਨ ਜੀ, ਜੋ ਕਿ ਭਾਰਤੀ ਹਾਕੀ ਟੀਮ ਦੇ ਕੋਚ ਵੀ ਰਹੇ ਨੇ ਔਰ ਕਾਫੀ ਲੰਬਾ ਅਰਸਾ ਉਹਨਾਂ ਨੇ ਐਜ਼ ਏ ਕੋਚ ਭਾਰਤੀ ਓਲੰਪਿਕ ਜਿਹੜੀ ਆ ਸੌਰੀ ਹਾਕੀ ਟੀਮ ਆ ਉਹਨਾਂ ਰਹੇ ਨੇ ਔਰ ਅ, ਆਪ ਵੀ ਉਹ ਇੰਟਰਨੈਸ਼ਨਲ ਪਲੇਅਰ ਵੀ ਰਹੇ ਨੇ। ਗੱਲ ਕਰਦੇ ਨੇ ਕਿ ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ। ਰਿਪੁਦਮਨ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਕਿ ਭਾਰਤ ਦੀ ਜਿਹੜੀ ਟੀਮ ਆ ਉਹ ਜਿੱਤ ਕੇ ਸਾਹਮਣੇ ਆਈ ਹੈ।
ਹਾਂਜੀ, ਅੱਜ ਸਾਰੇ ਦੇਸ਼ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਤੀਸਰੀ ਪੋਜੀਸ਼ਨ ਲਈ ਹੈ ਓਲੰਪਿਕ ਵਿੱਚ। ਪਿਛਲੀ ਵਾਰ ਵੀ ਜਦੋਂ ਅਸੀਂ ਜਿੱਤੇ ਸੀ ਤੇ ਬੜੀ ਖੁਸ਼ੀ ਹੋਈ ਸੀ। ਬੇਸ਼ੱਕ ਕਿ ਅੱਜ ਸਾਡਾ ਜਿਹੜਾ ਦੇਸ਼ ਸੀ ਉਹ ਚਾਹੁੰਦਾ ਸੀ ਕਿ ਅਸੀਂ ਇਹ ਮੈਡਲ ਜਿਹੜਾ ਓਲੰਪਿਕ ਦਾ ਗੋਲਡ ਜਿੱਤੀਏ, ਪਰ ਅਸੀਂ ਸੈਮੀਫਾਈਨਲ ਚ ਲੂਜ਼ ਕੀਤੇ ਆ ਜਰਮਨ ਕੋਲੋਂ। ਇਸ ਕਰਕੇ ਅੱਜ ਜਦੋਂ ਸਪੇਨ ਵਿੱਚ ਜਿੱਤੇ ਆ ਤੇ ਅੱਜ ਸਾਰਾ ਦੇਸ਼ ਬਹੁਤ ਖੁਸ਼ੀ ਦੀ ਲਹਿਰ ਵਿੱਚ ਹੈ ਔਰ ਮੈਂ ਵੀ ਸਾਰੇ ਦੇਸ਼ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਅੱਜ ਹਿੰਦੁਸਤਾਨ ਦੀ ਜਿਹੜੀ ਟੀਮ ਹੈ ਉਹ ਸਪੇਨ ਦੇ ਅਗੇਂਸਟ ਬਹੁਤ ਅੱਛੀ ਹਾਕੀ ਖੇਲ ਕੇ ਤੇ ਉਹਨੇ ਇਹ ਜਿਹੜਾ ਮੈਡਲ ਹੈਗਾ ਜਿੱਤਿਆ ਹੈ।
ਅਹ ਜਦੋਂ ਅਹ ਪਹਿਲੋਂ ਸੈਮੀਫਾਈਨਲ ਖੇਲੀ ਸੀ ਇੰਡੀਆ ਟੀਮ ਔਰ ਉਹਨਾਂ ਨੇ ਜਰਮਨ ਦੇ ਨਾਲ ਖੇਡਣਾ ਸ਼ੁਰੂ ਕੀਤਾ ਸੀਗਾ ਔਰ ਫਸਟ ਕੁਆਟਰ ਦੇ ਵਿੱਚ ਜਦੋਂ ਦੇਖਿਆ ਤੁਸੀਂ ਕਿ ਇੱਕ ਇੱਕ ਦਾ ਮੁਕਾਬਲਾ ਜਿਹੜਾ ਬਰਾਬਰ ਸੀਗਾ ਔਰ ਜਦੋਂ ਇੰਡੀਆ ਟੀਮ ਵਾਪਸ ਕਮਬੈਕ ਚ ਆਈ ਸੀ ਤਾਂ ਉਹਨਾਂ ਨੇ ਪੈਨਲਟੀ ਸਟ੍ਰੋਕ ਬਹੁਤ ਕੀਤੇ ਔਰ ਇੱਕਦਮ ਹੀ ਸੱਤ ਅੱਠ ਪੈਨਲਟੀ ਸਟ੍ਰੋਕ ਲਿੱਤੇ, ਜਿਨ੍ਹਾਂ ਚੋਂ ਇੱਕ 'ਚ ਕਾਮਯਾਬ ਹੋਏ। ਜੇ ਉਹ ਸੱਤ ਅੱਠ ਵੀ ਜੇ ਅ, ਗੋਲ 'ਚ ਤਬਦੀਲ ਹੋ ਜਾਂਦੇ, ਹੋ ਸਕਦਾ ਕਿ ਜਿਹੜੀ ਇੰਡੀਅਨ ਟੀਮ ਸੀ ਅੱਜ ਫਾਈਨਲ ਦੇ ਵਿੱਚ ਵੀ ਹੁੰਦੀ।
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਕਿਉਂਕਿ ਹਿੰਦੁਸਤਾਨ ਦੀ ਜਿਹੜੀ ਟੀਮ ਸੀਗੀ ਕੱਲ ਪਰਸੋਂ ਜਦੋਂ ਸੈਮੀਫਾਈਨਲ ਖੇਲੀ ਆ, ਉਹਦੇ ਵਿੱਚ ਜਿਹੜਾ ਫਸਟ ਕੁਆਟਰ ਸੀ ਉਹਦੇ ਵਿੱਚ ਬਹੁਤ ਪ੍ਰੈਸ਼ਰਾਈਜ਼ ਕੀਤਾ ਇਹਨਾਂ ਜਰਮਨ ਨੂੰ ਔਰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕਰਨ ਤੋਂ ਬਾਅਦ ਵਿੱਚ ਜਿਹੜੇ ਤਿੰਨ ਪੈਨਲਟੀ ਕਾਰਨਰ ਨੂੰ ਮਿਲਿਆ, ਉਹ ਤੋਂ ਬਾਰ-ਬਾਰ ਇਹਨਾਂ ਨੂੰ ਪੈਨਲਟੀ ਕਾਰਨਰ ਮਿਲ ਰਹੇ ਸੀ, ਕਿਉਂਕਿ ਇਹ ਸੀ ਕਿ ਹਰਮਨਪ੍ਰੀਤ ਦੇ ਉੱਤੇ ਇੱਕ ਖਾਸ ਯਕੀਨ ਸੀ ਕੋਚ ਦਾ ਵੀ ਔਰ ਟੀਮ ਦਾ ਵੀ ਕਿ ਉਹ ਡਰੈਗ ਫਲਿੱਕ 'ਚ ਹੀ ਗੋਲ ਕਰੂਗਾ। ਮੈਂ ਸਮਝਦਾ ਜੇ ਥੋੜੀ ਜਿਹੀ ਉੱਥੇ ਵੇਰੀਏਸ਼ਨ ਹੋ ਜਾਂਦੀ, ਇਹ ਜਿਵੇਂ ਸਿੱਧਾ ਮਾਰ ਰਹੇ ਸੀ ਉਹਨੂੰ ਥੋੜਾ ਜਿਹਾ ਚੇਂਜ ਕਰਕੇ ਕਰ ਲੈਂਦੇ ਤੇ ਸ਼ਾਇਦ ਉਹ ਗੋਲ ਤਬਦੀਲ ਹੋ ਸਕਦੇ ਸੀ ਤੇ ਆਪਾਂ ਗੋਲਡ ਮੈਡਲ ਵਾਸਤੇ ਅੱਜ ਲੜਦੇ।
ਤੇ ਲੇਕਿਨ ਫਿਰ ਵੀ ਹਿੰਦੁਸਤਾਨ ਦੀ ਟੀਮ ਜਿਹੜੀ ਆ ਉਹ ਬਹੁਤ ਬਿਹਤਰ ਖੇਲੀ ਆ ਸੈਮੀਫਾਈਨਲ 'ਚ ਵੀ, ਔਰ ਉਹਦੇ ਵਿੱਚ ਵੀ ਕੁਝ ਐਸੀਆਂ ਛੋਟੀ ਛੋਟੀਆਂ ਗਲਤੀਆਂ ਹੋਈਆਂ ਜਿਨ੍ਹਾਂ ਕਰਕੇ ਅਸੀਂ ਫਾਈਨਲ ਖੇਡਣ ਤੋਂ ਉੱਕ ਗਏ। ਪਰ ਅੱਜ ਜਿਹੜਾ ਅਸੀਂ ਤੀਸਰੀ ਪੋਜੀਸ਼ਨ ਵਾਸਤੇ ਸਪੇਨ ਦੇ ਨਾਲ ਮੈਚ ਖੇਡੇ ਆ, ਹਿੰਦੁਸਤਾਨ ਦੀ ਟੀਮ ਨੇ ਉਹ ਗਲਤੀਆਂ ਨਹੀਂ ਦੁਹਰਾਈਆਂ, ਬਲਕਿ ਅੱਜ ਬਹੁਤ ਆਰਗੇਨਾਈਜ਼ਡ ਹਾਕੀ ਖੇਲੀ ਆ। ਪਿੱਛੋਂ ਅਗਰ ਸ਼੍ਰੀ ਰਜੇਸ਼ ਜੀ ਨੂੰ ਲੈ ਲਈਏ, ਗੋਲਕੀਪਰ ਨੂੰ, ਫੁੱਲ ਬੈਕਸ, ਮਿਡਫੀਲਡ ਔਰ ਫਾਰਵਰਡ ਲਾਈਨ, ਇਹ ਖਾਸ ਇੱਕ ਬਹੁਤ ਯੂਨਿਟ ਬਣ ਕੇ ਖੇਡੇ ਨੇ, ਇੱਕ ਇੰਟੈਗਰੇਟਡ ਵੇ ਨਾਲ ਖੇਡੇ ਨੇ, ਜਿਵੇਂ ਇੱਕ ਟੀਮ ਇੱਕ ਯੂਨਿਟ ਬਣ ਕੇ ਖੇਡਦੀ ਉਸ ਤਰ੍ਹਾਂ ਖੇਲੇ ਨੇ ਔਰ ਉਹਦਾ ਫਿਰ ਰਿਜ਼ਲਟ ਇਹ ਹੋਇਆ ਕਿ ਅੱਜ ਸਾਨੂੰ ਇਹ ਜਿਹੜਾ ਮੈਡਲ ਮਿਲਿਆ। ਤੇ ਮੈਂ ਹੋਪ ਕਰਦਾ ਵੀ ਇਸੇ ਤਰ੍ਹਾਂ ਹਿੰਦੁਸਤਾਨ ਦੀ ਟੀਮ ਅੱਗੇ ਵੀ ਚੱਲੇਗੀ ਔਰ ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੋਈ।
ਅੱਜ ਵੀ ਜੇ ਦੇਖਿਆ ਜਾਵੇ ਤੇ ਮੈਚ ਦੇ ਜਿਹੜਾ ਫਸਟ ਕੁਆਟਰ ਸੀਗਾ, ਉਹ 'ਚ ਇੰਡੀਆ ਨੇ ਲੀਡ ਕਰ ਲਈ ਸੀ, ਇੱਕ ਦੀ ਲੀਡ ਸੀ ਮੈਚ ਦੀ, ਔਰ ਉਸ ਤੋਂ ਬਾਅਦ ਉਹਨਾਂ ਨੇ ਸਪੇਨ ਨੂੰ ਕਾਫੀ ਦੇਰ ਰੋਕੀ ਰੱਖਿਆ ਔਰ ਫਸਟ ਕੁਆਟਰ ਦੇ ਵਿੱਚ ਸਪੇਨ ਜਿਹੜਾ ਵਾ ਉਹ ਇੰਡੀਅਨ ਗੋਲ ਤੱਕ ਨਹੀਂ ਪਹੁੰਚ ਸਕਿਆ ਔਰ ਗੋਲ ਨਹੀਂ ਕਰ ਸਕਿਆ, ਔਰ ਸੈਕਿੰਡ ਕੁਆਟਰ ਦੇ ਵਿੱਚ ਉਹਨਾਂ ਨੇ ਆਂਦੇ ਹੀ ਗੋਲ ਕੀਤਾ ਇੱਕ, ਜਿੰਨਾ ਕਿਤੇ ਨਾ ਕਿਤੇ ਇੰਡੀਆ ਤੇ ਪ੍ਰੈਸ਼ਰ ਵੀ ਆ ਗਿਆ ਸੀ ਕਿ ਇਸ ਵਾਰ ਫਿਰ ਦੁਬਾਰਾ ਉਹੀ ਜਰਮਨ ਵਾਲਾ ਹਾਲ ਨਾ ਹੋਵੇ। ਤੇ ਪਲੇਅਰਸ ਦੇ ਵਿੱਚ ਤੁਹਾਨੂੰ ਕੀ ਬੋਡੀ ਲੈਂਗੁਏਜ ਕਿੱਦਾਂ ਦੀ ਲੱਗੀ, ਕਿ ਉਹਨਾਂ ਦੇ ਵਿੱਚ ਐਨਰਜੀ ਸੀ ਜਾਂ ਤੁਸੀਂ ਐਜ਼ ਅ ਕੋਚ ਕੀ ਸੋਚਦੇ ਹੋ?
ਦੇਖੋ, Indian hockey team ਤਾਂ ਸ਼ੁਰੂ ਤੋਂ ਹੀ ਬੜਾ ਦਬਦਬਾ ਬਣਾ ਕੇ ਖੇਡ ਰਹੀ ਸੀ। ਜਿਹੜੇ ਹਮਲੇ ਕੀਤੇ ਆ ਸਾਡੀ ਟੀਮ ਨੇ ਉਹਨਾਂ ਦੇ ਉੱਤੇ, ਜਿਹੜੇ ਖਾਸ ਕਰਕੇ ਕਾਊਂਟਰ ਅਟੈਕ ਕੀਤੇ ਆ, ਉਹ ਬੜੇ ਆਰਗੇਨਾਈਜ਼ ਸੀਗੇ ਔਰ ਜਿਹੜੇ ਲਗਾਤਾਰ ਸਪੇਨ ਦੇ ਅਗੇਂਸਟ ਪੈਨਲਟੀ ਕਾਰਨਰ ਬਣ ਰਹੇ ਸੀ, ਉਹਦੇ ਨਾਲ ਸਪੇਨ ਦੀ ਜਿਹੜੀ ਟੀਮ ਨੂੰ ਕਾਫੀ ਜਿਹੜਾ ਦਬਾਅ ਮਹਿਸੂਸ ਹੋ ਰਿਹਾ ਸੀ। ਬੇਸ਼ੱਕ ਸਾਡੀ ਟੀਮ ਨੇ ਇੱਕ ਗੋਲ ਉਹਨਾਂ ਤੇ ਕਰ ਦਿੱਤਾ ਸੀ, ਪਰ ਉਹ ਵੀ ਇੱਕ ਬਹੁਤ ਵਰਲਡ ਦੀ ਵਧੀਆ ਟੀਮ ਹੈ ਸਪੇਨ। ਉਹਨਾਂ ਨੇ ਜਿਹੜੇ ਕਾਊਂਟਰ ਅਟੈਕ ਕੀਤੇ ਸਾਡੇ ਤੇ, ਉਹਦੇ ਉੱਤੇ ਜਦੋਂ ਸਾਡੀ ਟੀਮ ਦੇ ਅਗੇਂਸਟ ਪੈਨਲਟੀ ਕਾਰਨਰ ਬਣਿਆ ਸੈਕਿੰਡ ਕੁਆਟਰ ਦੇ ਵਿੱਚ, ਫਿਰ ਉਹਨਾਂ ਨੇ ਪੈਨਲਟੀ ਕਾਰਨਰ ਤੇ ਜਦੋਂ ਗੋਲ ਕੀਤਾ, ਉਦੋਂ ਥੋੜਾ ਜਿਹਾ ਸਾਨੂੰ ਐਸਾ ਮਹਿਸੂਸ ਹੋਣ ਲੱਗ ਗਿਆ ਸੀ ਵੀ ਕਿਤੇ ਜਰਮਨ ਵਾਲੀ ਪੋਜੀਸ਼ਨ ਨਾ ਆ ਜਾਵੇ। ਪਰ ਮੈਂ ਦਾਦ ਦਿੰਦਾ ਆ ਸਾਡੇ ਗੋਲਕੀਪਰ ਦੀ, ਸਾਡੇ ਫੁੱਲ ਬੈਕਸ ਐਂਡ ਮਿਡਫੀਲਡ ਤੇ ਫਾਰਵਰਡਾਂ ਦੀ, ਟੋਟਲ ਟੀਮ ਦੀ, ਕਿ ਉਹਨਾਂ ਨੇ ਇੱਕ ਬਹੁਤ ਆਪਣੇ ਮਾਨਸਿਕ ਸੰਤੁਲਨ ਨੂੰ, ਜਿਹੜਾ ਕਿ ਗਰਾਊਂਡ ਵਿੱਚ ਸਭ ਤੋਂ ਵੱਡੀ ਚੀਜ਼ ਹੁੰਦੀ ਕਿ ਤੁਸੀਂ ਸਾਈਕੋਲੋਜੀਕਲੀ ਕਿੰਨੇ ਕੁ ਸਟਰੋਂਗ ਹੈ, ਉਸ ਚੀਜ਼ ਦਾ ਬਹੁਤ ਅੱਛਾ ਮੁਜ਼ਾਹਰਾ ਕੀਤਾ ਔਰ ਬਿਨਾਂ ਕਿਸੇ ਘਬਰਾਹਟ ਦੇ ਮੈਚ ਨੂੰ ਬਹੁਤ ਅੱਛੀ ਤਰ੍ਹਾਂ ਖੇਡ ਕੇ ਤੇ ਜਿੱਤਿਆ।
वो इंटरनेशनल प्लेयर के तौर पे ओलंपिक्स में खेल रहे थे और ਪੰਜਾਬ ਸਰਕਾਰ की ओर से पैसे का अनाउंसमेंट करने के बाद एक करोड़ रुपया भगवंत मान जी ने कहा कि हर प्लेयर को दिया जाएगा और पीएम द्वारा प्लेयरों से बात करने के बाद ऐसा लगता है कहीं ना कहीं आज हॉकी का दिन है और हॉकी जो है वो आने वाले समय में क्रिकेट के बराबर खड़ी होगी। कैमरामैन प्रिंस के साथ सुकेत गुप्ता, इंडिया न्यूज।